ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਪਿੰਡ ਜੀ ਮਿੱਠੇ ਠੰਡੇ ਜਲ ਦੀ ਛਬੀਲ ਲਗਾਈ ਗਈ ਹੈ ਜੀ। ਇਹ ਛਬੀਲ ਗੁਰਦੁਆਰਾ ਸ਼ਬਦ ਪ੍ਰਕਾਸ਼ ਸਾਹਿਬ ਵੱਲੋਂ ਲਗਾਈ ਗਈ ਹੈ ਜੀ ਅਤੇ ਪਿੰਡ ਦੇ ਸਹਿਯੋਗ ਵੱਲੋਂ ਲਗਾਈ ਗਈ ਹੈ ਜੀ। ਤੇ ਆਓ ਜੀ, ਆਪਾਂ ਸੇਵਾ ਕਰੀਏ। ਤੇ ਇਹ ਮੇਰੇ ਵੀਰ ਲੱਗੇ ਹੋਏ ਆ ਜੀ ਟੈਂਟ ਲਗਾਉਣ, ਤੇ ਉਹ ਦੂਜੀ ਸਾਈਡ ਤਾਂ ਜੀ ਤਿਆਰੀ ਹੋ ਰਹੀ ਹੈ ਜੀ ਕੜਾਹ ਪ੍ਰਸ਼ਾਦ ਦੀ, ਤੇ ਬੀਬੀਆਂ ਵੱਲੋਂ ਬਣਾਇਆ ਜਾ ਰਿਹਾ ਹੈ ਜੀ ਛੋਲੇ ਦੇ। ਆਹ ਸਿੰਘਾਂ ਵੱਲੋਂ ਅਰਦਾਸ ਕੀਤੀ ਗਈ ਹੈ ਜੀ, ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਜੀ। ਆਹ ਲਓ ਜੀ, ਛਬੀਲ ਸ਼ੁਰੂ ਹੋ ਗਈ ਹੈ ਜੀ, ਤੇ ਮਿੱਤਰ ਪਿਆਰੇ ਲਾਗੇ ਆਉਣ ਜੀ। ਸੰਗਤਾਂ ਦਾ ਬਹੁਤ ਫੁੱਲ ਯੋਗਦਾਨ ਰਿਹਾ ਜੀ। ਤੇ ਸਾਡੇ ਬਾਬੇ ਬੈਠੇ ਆ ਜੀ, ਤੇ ਇਹ ਵੀਰ ਤੜਕਾ ਲਾ ਰਹੇ ਜੀ, ਛੋਲੇ ਬਣਾਉਣ ਵਾਸਤੇ ਤਿਆਰੀ ਕਰ ਰਹੇ ਆ ਜੀ। ਇਹ ਬੀਬੀਆਂ ਲੱਗੀਆਂ ਹੋਈਆਂ ਜੀ ਟਮਾਟਰ, ਗਠੇ, ਲਸਣ ਵਗੈਰਾ ਕੱਟਣ ਤੇ ਤੜਕੇ ਵਿੱਚ ਪਾਉਣ ਵਾਸਤੇ, ਛੋਲੇ ਤਿਆਰ ਕਰਨ ਵਾਸਤੇ ਜੀ। ਆਹ ਪ੍ਰਧਾਨ ਸਾਹਿਬ ਬੈਠੇ ਜੀ ਸਾਡੇ। ਇਹ ਛੋਟੇ ਵੀਰ ਲੱਗੇ ਹੋਏ ਆ ਸੇਵਾ ਕਰਨ ਤੇ। ਇਹ ਬਾਬੇ ਬੈਠੇ ਆ ਜੀ ਸਾਡੇ, ਸੇਵਾ ਕਰ ਰਹੇ ਆ ਜੀ। ਵਧੀਆ ਗੁੱਡੂ ਬਾਈ ਬੈਠੇ ਆ ਇਹ। ਤੇ ਉਹ ਬਾਬਾ ਕਹਿੰਦਾ, "ਬਾਈ, ਮੇਰੀ ਵੀਡੀਓ ਨਾ ਬਣਾਇਓ।" ਬਾਬਾ ਇਤਰਾਜ਼ ਕਰ ਰਿਹਾ ਤਾ ਵੀਡੀਓ ਬਣਾਉਣ ਤੇ। ਤੇ ਆਹ ਉੱਪਰ ਤੇ ਬਣਾਈ ਹੋਈ ਵੀਡੀਓ ਬਾਈ ਜੀ, ਵਧੀਆ ਦ੍ਰਿਸ਼ ਹੈ ਜੀ, ਆਪਣਾ ਪਿੰਡ ਹੈ ਕੋਨੀ ਮਾਜਰਾ। ਤੇ ਹੁਣ ਆਪਾਂ ਸਮਾਪਤੀ ਕਰ ਰਹੇ ਹਾਂ ਜੀ, ਕਿਉਂਕਿ ਸਵੇਰ ਦੇ ਲੱਗੇ ਤੇ ਜੀ ਘੱਟੋ ਘੱਟ 3, 2:30, 3 ਵੱਜ ਗਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।